ਵੱਡੀ ਖਬਰ ਨਿਕਲ ਕੇ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਾਰਚੂਨਰ ਵਾਲੇ ਚੜ੍ਹੇ ਪੁਲਿਸ ਦੇ ਹੱਥੇ, ਲੈ ਕੇ ਜਾ ਰਹੇ ਸੀ ਲੱਖਾਂ ਰੁਪਏ ਤੇ ਨਗਦੀ ਤੇ ਪਿਸਤੌਲ। ਬੜਬੜ ਟੂਲ ਪਲਾਜ਼ਾ ਨਾਕੇ ਤੇ ਘੇਰਿਆ ਤੇ ਖੁੱਲ੍ਹ ਗਿਆ ਭੇਤ। ਚੋਣ ਜ਼ਬਤ ਲਾਗੂ ਹੋਣ ਤੋਂ ਬਾਅਦ ਲੋਕਾਂ ਨੂੰ ਜਾਬਤੇ ਵਿੱਚ ਰੱਖਣ ਲਈ ਮੁਸਤੈਦ ਹੋਈ ਪੁਲਿਸ ਨੇ ਲੱਖਾਂ ਰੁਪਏ ਦੀ ਨਗਦੀ ਤੇ ਇੱਕ ਪਿਸਤੌਲ ਸਣੇ ਫਾਰਚੂਨਰ ਸਵਾਰ ਚਾਰ ਜਾਣਿਆਂ ਨੂੰ ਗ੍ਰਿਫਤਾਰ ਕਰ ਲਿਆ। ਖਿਲਾਫ ਜਾਬਤੇ ਦੀ ਉਲੰਘਣਾ ਅਤੇ ਅਸਲਾ ਐਕਟ ਤਹਿਤ ਕੇਸ ਦਰਜ ਕਰਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਗਈ ਹੈ।
ਕੱਲ੍ਹ ਇੱਕ ਫਾਰਚੂਨਰ ਗੱਡੀ ਸੀਗੀ ਜਿਹੜੀ ਜਿਹਨੂੰ ਰੋਕਿਆ ਗਿਆ ਸੀਗਾ ਬੜਬੜ ਨਾਕੇ ਤੇ FST team ਨੇ, ਤੇ ਉੱਥੋਂ ਉਹ ਗੱਡੀ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੇ 12 ਲੱਖ ਤੇ 46,500 ਰੁਪਈਆ ਜਿਹੜਾ ਹੈਗਾ ਉਹ ਉਹਨਾਂ ਤੋਂ ਬਰਾਮਦ ਹੋਇਆ ਸੀਗਾ ਤੇ ਇੱਕ 32 ਬੋਰ ਦਾ ਪਿਸਟਲ ਵੀ ਉਹਨਾਂ ਤੋਂ ਬਰਾਮਦ ਕੀਤਾ ਗਿਆ ਸੀ, ਜਿਹਦੇ ਚਾਰ ਜਿਹੜੇ ਪਰਸਨ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ ਮੌਕੇ ਤੇ। ਤੇ ਮੈਂ ਪਬਲਿਕ ਤੋਂ ਅਪੀਲ ਕਰਾਂਗਾ ਕਿ ਜਿਹੜੇ 50,000 ਤੋਂ ਪੈਸੇ ਵੱਧ ਨਾ ਲੈ ਕੇ ਚੱਲਣ। ਅਗਰ 50,000 ਤੋਂ ਪੈਸੇ ਵੱਧ ਲੈ ਕੇ ਚੱਲਦੇ ਹੋ ਤਾਂ ਆਪਦੇ ਪ੍ਰੂਫ, ਕੋਈ ਸਬੂਤ ਨਾਲ ਲੈ ਕੇ ਚੱਲੋ। ਪੈਸਾ ਕਿੱਥੋਂ ਆਇਆ ਹੈ, ਕਿਹਨੂੰ ਦੇਣਾ ਕਰਨਾ ਹੈਗਾ, ਸਾਰੇ ਤੁਹਾਡੇ ਕੋਲ ਪ੍ਰੂਫ ਆਪਦੇ ਹੋਣੇ ਚਾਹੀਦੇ। ਇੱਕ ਹੋਰ ਮੈਂ ਅਪੀਲ ਕਰੂੰਗਾ, ਜਿਹੜੇ ਅਸਲਾ ਧਾਰਕ ਹੈਗੇ, ਇਹ ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਹੁਕਮ ਹੈਗਾ, DC ਸਾਹਿਬ ਦਾ ਹੁਕਮ ਹੈਗਾ ਕਿ ਜਿਹੜੇ ਅਸਲੇ ਹੈਗੇ ਆਪਦੀ ਜਮ੍ਹਾਂ ਕਰਾਓ, ਔਰ ਜੋ ਜਮ੍ਹਾਂ ਨਹੀਂ ਕਰਾਉਂਦੇ ਤੇ ਉਹਨਾਂ ਦੇ ਲੀਗਲ ਜਿਹੜਾ ਐਕਸ਼ਨ ਹੈ ਉਹ ਲਿੱਤਾ ਜਾਊਗਾ। Thank you.